ਉਹਨਾਂ ਦੇ ਭਤੀਜਾ ਸਾਹਿਬ ਰਜਿੰਦਰ ਸਿੰਘ, ਸਰਜੀਤ ਸਿੰਘ ਜੀ ਕਲੀ ਆਪਾਂ ਆਜੋ। ਕੁਲਵੰਤ ਸਿੰਘ ਜੀ ਭਰਤਗੜ੍ਹ ਗੋਨਾ ਸਰਪੰਚ ਸਾਹਿਬ,
ਸੰਤ ਬਾਬਾ ਸਤਨਾਮ ਸਿੰਘ
ਸਾਡੇ ਗੋਨਾ ਸਰਪੰਚ ਜੀ ਨੂੰ ਬੇਨਤੀ ਹੈ, ਉੱਠੀਏ ਜੀ।
ਨਾਲ।
ਐ ਮੈਂ ਕਿਹਾ ਥੋੜਾ ਫਰਕ ਪੈ ਜਾਂਦਾ ਜਦੋਂ ਘੁੰਮਦੇ ਫਿਰਦੇ ਰਹਿੰਦੇ ਆ। ਔਰ ਸਾਡੇ ਕੈਪਟਨ ਬਹਾਦਰ ਰਾਣਾ ਜੀ, ਆਈਏ ਪਲੀਜ਼।
ਰਣਜੀਤ ਸਿੰਘ ਜੀ ਰਾਣਾ ਜੀ।
ਸਰਪੰਚ ਸਾਹਿਬ ਦੂਰ ਆਪਣਾ ਦੇਣੀ ਵਾਲੇ ਪਲੀਜ਼ ਉੱਠੋ ਭਾਈ, ਇੱਕ ਦੂਜੇ ਨੂੰ ਕਹੀ ਜਾਂਦੇ ਆ। ਬੰਟੀ ਭਾਜੀ ਆ ਜਾਓ, ਰਜਿੰਦਰ ਭਾਈ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ। ਜਗਤਾਰ ਭਾਈ ਜੀ ਉੱਠੋ, ਜਿੱਥੇ ਸਾਡਾ
ਏਦਾਂ ਹੱਥ ਲਾ ਲਓ ਪਿੱਛੇ ਨੂੰ ਕਰਕੇ।
ਪਿੱਛੇ ਹੋ ਕੇ ਬਹਿ ਜਾਓ ਪੁੱਤ, ਪਿੱਛੇ ਹੋ ਕੇ।
ਬੱਚੇ ਬਹਿ ਜਾਓ, ਥੱਲੇ ਬਹਿ ਜਾਓ, ਉੱਥੇ ਬਹਿ ਜਾਓ ਜਾ ਕੇ। ਪੁੱਤ, ਅੱਗੇ ਜਾ ਕੇ ਬਹਿ ਜਾਓ, ਸ਼ਾਬਾਸ਼।
ਹਲੇ ਹਲੇ।
ਪੁੱਤ ਬਹਿ ਜਾ, ਤੂੰ ਵੀ ਬਹਿ ਜਾ।
ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਦੋਨੇ ਬਹਿ ਜਾਓ, ਸ਼ਾਬਾਸ਼। ਹਾਂ, ਹੁਣ ਆਈ।
ਠੀਕ ਹੈ ਜੀ।
ਚਲੋ ਵੀ ਅਗਲੇ।
ਜਿਹੜਾ ਸਰ ਮੈਚ ਜਿਹੜਾ ਚੱਲ ਰਿਹਾ, ਅੱਜ ਪਹੁੰਚੇ ਹੋ, ਕਿਵੇਂ ਦਾ ਕੀ ਸੁਣਿਆ?
ਮੈਂ ਅੱਜ ਚੰਦਪੁਰ ਬੇਲਾ, ਜਿਹੜਾ ਕਿ ਚੰਦਪੁਰ ਬੇਲਾ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਾ ਜੀ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਇੱਥੇ ਆ ਕੇ ਬੜਾ ਵਧੀਆ ਲੱਗਿਆ, ਕਿਉਂਕਿ ਇੱਥੇ ਛੋਟੇ ਬੱਚਿਆਂ ਦੇ ਮੈਚ ਵੀ ਕਾਫੀ ਖੇਡੇ ਗਏ, ਜਿਵੇਂ ਬੱਤੀ ਕਿਲੋ, ਚਾਲੀ ਕਿਲੋ, ਜਿਹਦੇ ਨਾਲ ਕਿ ਬੱਚਿਆਂ ਦੇ ਮਨ 'ਚ ਸਪੋਰਟਸ ਪ੍ਰਤੀ ਲਗਾਅ ਪੈਦਾ ਹੁੰਦਾ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਕਹੂੰਗਾ ਕਿ ਹਰ ਪਿੰਡ ਦੇ ਵਿੱਚ ਮੈਚ ਕਰਵਾਏ ਜਾਣ, ਤਾਂ ਕਿ ਜਿਹੜੇ ਸਾਡੇ ਬੱਚੇ ਹੈ ਉਹਨਾਂ ਨੂੰ ਸ਼ੁਰੂ ਤੋਂ ਹੀ ਸਪੋਰਟਸ ਨਾਲ ਜੋੜਿਆ ਜਾ ਸਕੇ, ਜਿਹੜੀ ਸਾਡੇ ਨਸ਼ਿਆਂ ਦੀ ਅਲਾਮਤ ਹੈ ਉਹ ਤੋਂ ਬਚਿਆ ਜਾ ਸਕੇ। ਸੋ ਮੈਂ ਪਿੰਡ ਵਾਸੀਆਂ ਦਾ ਤੇ ਇਲਾਕੇ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅਸੀਂ ਆਪਣੇ ਏਰੀਏ ਦੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ, ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹਨੂੰ ਵਧੀਆ ਬਣਾ ਸਕੀਏ।
ਗੋਨੇ ਗੋਨੇ ਥੋੜੀ ਸਾਈਡ ਦੇ।
ਮਹਿੰਦਰਪਾਲ ਜੀ, ਸਾਡੇ ਗੋਦੀਆਂ ਭਰਾ ਮਹਿੰਦਰਪਾਲ ਬਾਬਾ ਜੀ ਦੀ ਗੱਡੀ ਇੱਧਰ ਨਹੀਂ ਵੀਰ ਸਿੰਘ ਲੋਟਾ ਜਾਂ ਮਹਿੰਦਰਪਾਲ ਕਿਹੜਾ ਵੀ ਗੱਡੀ ਚਲਾ ਰਿਹਾ ਬਾਬਾ ਜੀ ਦੇ ਸੇਵਕ, ਉਹ ਗੱਡੀ ਬਾਬਾ ਖੜਕ ਸਿੰਘ ਜੀ ਇੱਧਰ ਲੈ ਕੇ ਆਓ। ਲਈ ਇਸ ਵਾਰ ਨਹੀਂ, ਹਰ ਵਾਰ ਪੁੱਜਦੀ ਹੈ, ਹਰ ਵਾਰ ਪੁੱਜਦੀ ਹੈ। ਔਰ ਜਿਹੜੀ ਵੱਡੀ ਸੇਵਾ ਚੱਲਦੀ ਹੈ, ਜਦੋਂ ਕੋਈ ਵੀ ਮਸ਼ੀਨਰੀ ਦੀ ਲੋੜ ਪੈਂਦੀ ਹੈ, ਸਾਡੇ ਸਰਪੰਚ ਸਾਹਿਬ ਹਰਜਿੰਦਰ ਸਿੰਘ ਜੀ ਧਮੂੜ ਸਾਹਿਬ ਨੇ ਕਦੀ ਮਨਾ ਨਹੀਂ ਕੀਤਾ। ਆ ਜਿਹੜਾ ਤੁਸੀਂ ਦੇਖਿਆ ਕਿ ਗਰਾਊਂਡ 'ਚ ਪਾਣੀ ਖੜਾ ਸੀਗਾ, ਸਾਰੀ ਗਿੱਲੀ ਮਿੱਟੀ ਬਾਹਰ ਕੀਤੀ ਹੈ ਤੇ ਸੁੱਕੀਆਂ ਪਈ ਨਹੀਂ ਆਪ ਹੋਈਆਂ। ਟਰੈਕਟਰ ਮਸ਼ੀਨਰੀ ਜਿਹੜੀ ਇਹਨਾਂ ਨੂੰ ਕਹਿੰਦੀ ਪੁੱਜਦੀ ਕਰਦੀ ਹੈ। ਬਹੁਤ ਬਹੁਤ ਧੰਨਵਾਦ ਸਾਡੇ ਉਧਰ ਸਾਡੇ ਨਗਰ ਦੀ, ਸਾਡੇ ਇਲਾਕੇ ਦੀ ਰੱਬੀ ਨੂੰ ਬਾਬਾ ਖੜਕ ਸਿੰਘ ਜੀ ਚੰਦਪੁਰ ਵੇਲਾ ਵਾਲੇ।
ਬਾਦ ਲਿਆ
ਬਹੁਤ ਸਤਿਕਾਰ ਕਰਦੇ ਆ, ਬਹੁਤ ਧੰਨਵਾਦ ਹੈ ਸਰਦਾਰ ਦਲਜੀਤ ਸਿੰਘ ਰਾਣਾ ਧਮੋੜ ਡੀਆਈਜੀ ਸਾਹਿਬ, ਤੁਸੀਂ ਪੁੱਜੇ ਹੋ, ਤੁਹਾਡਾ ਸਤਿਕਾਰ ਹੈ। ਔਰ ਮੇਨ ਸਟੇਜ ਉੱਤੇ ਬਿਰਾਜਮਾਨ ਨੇ ਮਹਾਂਪੁਰਖਾਂ ਦਾ ਸਤਿਕਾਰ। ਅਗਲੀ ਗੱਲ ਸੰਜੂ ਪੰਡਤ ਜੀ।
ਬਹੁਤ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਸੈਣੀ ਸਾਹਿਬ, ਐਸੇ ਹੀ ਸਾਡੇ ਪ੍ਰੈਸ ਰਿਪੋਰਟਰ ਨੇ ਗੋਬਿੰਦ ਸਿੰਘ ਜੀ ਰਾਣਾ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਸਾਡਾ ਭਰਾ ਯੁਵਰਾਜ ਸਿੰਘ ਬਿੱਲੂ, ਔਰ ਇਹ ਵੀ
ਇਹ ਮਾਨ ਤੇ ਯੋਗ ਸ਼ਖਸੀਅਤਾਂ ਖੇਡ ਮੈਦਾਨ ਵਿੱਚ ਜਿਹਨਾਂ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਫੋਟੋ ਸਾਡੇ ਸ੍ਰੀਮਾਨ ਸੰਤ ਬਾਬਾ ਲਾਭ ਸਿੰਘ ਜੀ।
ਬੱਚੇ ਦੇਖੋ, ਸ਼ਾਬਾਸ਼। ਬੱਚੇ ਦੇਖੋ ਇੱਧਰ। ਠੀਕ ਹੈ ਜੀ।
ਰਮਨ ਰਾਜਪੂਤ ਦੇ ਲਈ ਜ਼ੋਰਦਾਰ। ਸੁਰਜੀਤ ਸਿੰਘ ਦਾ ਪੋਤਾ ਹੈ, ਨੋਨੀ ਦੇ ਦਿਓ ਇੱਕ ਮਿੰਟ, ਕਿਉਂਕਿ ਸੁਰਜੀਤ ਸਿੰਘ ਜੀ ਕਹਿੰਦੇ ਮੇਰੇ ਤੇ ਵੀ ਵੱਡਾ ਉਪਕਾਰ ਰਿਹਾ ਹੈ ਸਾਡੇ ਬ- ਦਲਜੀਤ ਰਾਣਾ ਜੀ ਦਾ, ਕਿਉਂਕਿ ਇਹ ਬਾਹਰ ਚੱਲੇ ਸੀਗੇ ਇੱਕ ਵਾਰ, ਇਹਨਾਂ ਦਾ ਏਜੰਟ ਦੇ ਕੋਲ ਕਾਫੀ ਨਾਮਾ ਫਸ ਗਿਆ ਹੈ ਔਰ ਉੱਥੇ ਦਲਜੀਤ ਰਾਣਾ ਜੀ ਨੇ ਗੱਡ ਕੇ ਮਦਦ ਕੀਤੀ ਹੈ।
ਤੇ ਬਾਬਾ ਜੀ ਥੋੜਾ ਪਿੱਛੇ ਆ ਜਾਓ ਬਾਬਾ ਜੀ।
ਸਿਰਫ ਇੱਕ ਗੱਲ ਕਹੀ ਹੈ ਕਿ ਤੁਸੀਂ ਦੇਣੇ ਯੈਸ ਔਰ ਨੋ, ਤਾਂ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਏਜੰਟ ਨੇ ਦੋ ਸਾਲ ਹੋ ਗਏ ਗੇੜੇ ਕੱਢ ਰਹੇ ਨੇ ਉਹਨਾਂ ਨੂੰ, ਪਰ ਇੱਕ ਮੇਲਾ ਛੱਬੀਵਾਂ ਛੱਬੀ ਛੱਬੀਵਾਂ ਸਾਲਾਨਾ ਜੋੜ ਮੇਲਾ, ਜਿੱਥੇ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਔਰ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਔਰ ਬਾਬਾ ਖੜਕ ਸਿੰਘ ਜੀ ਉਹਨਾਂ ਦੀ ਰਹਿਣ ਜਿਹੜੇ ਨਾਲ ਆਏ ਸਾਰੀ ਟੀਮ, ਗੋਨਾ ਬਾਜੀ, ਸਰਪੰਚ ਸਾਹਿਬ, ਸੰਜੀਵ ਲਾਲਾ ਜੀ, ਐਦਾਂ ਨਹੀਂ ਜੀ। ਸੂਬੇਦਾਰ ਹਰਭਜਨ ਸਿੰਘ ਜੀ ਪਲੀਜ਼ ਆ ਜਾਈਏ। ਸਰਪੰਚ ਸਾਹਿਬ ਆਓ ਪਲੀਜ਼। ਸੁਰਜੀਤ ਮੈਚ ਬੜਾ ਤਕੜਾ ਚੱਲਦਾ ਹੈ, ਪਰੰਤੂ ਜੇਕਰ ਸਪੋਰਟਸ ਦੀ ਗੱਲ ਕਰੀਏ, ਸਾਡੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਏਸ਼ੀਆ ਦਾ ਚੈਂਪੀਅਨ ਵੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਨੇ
ਡੀਜੀ ਸਰਦਾਰ ਦਲਜੀਤ ਸਿੰਘ ਰਾਣਾ ਧਮੋੜ ਜੀ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਪੁੱਜਿਆ। ਔਰ ਅੱਜ ਵੀ, ਕੱਲ ਵੀ, ਜਦੋਂ ਵੀ ਮੇਲਾ ਹੁੰਦਾ ਹੈ, ਰਾਣਾ ਜੀ ਉਹਨਾਂ ਦਾ ਕਹਿੰਦੇ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਔਰ ਸਾਡੇ ਬਾਬਾ ਜੀ ਸ੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ, ਉਹ ਵੀ।
ਐਸਐਸਆਰ ਟਰਾਂਸਪੋਰਟਰ ਸਾਹਿਬ ਔਰ ਸਾਡੇ ਜਿੰਨੇ ਵੀ ਵੀਰ ਭਰਾ ਸਾਡੇ ਨਾਲ ਪਹੁੰਚੇ, ਵਿਸ਼ੇਸ਼ ਤੌਰ ਤੇ ਧੰਨਵਾਦ। ਔਰ ਸਰਦਾਰ ਹਰਿੰਦਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ, ਬਹੁਤ ਬਹੁਤ ਧੰਨਵਾਦ।
ਹਲੇ।
ਦੇਖਿਓ ਜਰਾ ਇੱਧਰ ਜੀ।
ਆ ਸੈਕੰਡ ਪ੍ਰਾਈਜ਼ ਅਠੱਤੀ ਕਿਲੋ ਖੇਡਣਾ ਹੈ। ਸਾਡੇ ਸਰਪੰਚ ਰਜਿੰਦਰ ਸਿੰਘ ਜੀ, ਇੱਕ ਉਹਨਾਂ ਦੇ ਸਹੁਰੇ ਦੇ ਪਿੰਡ ਦੀ ਟੀਮ ਹੋਣੀ, ਇੱਕ ਉਹਨਾਂ ਦੇ ਹਲਕੇ ਦੀ ਟੀਮ ਹੋਣੀ ਹੈ। ਲੋਕ ਤਾੜੀਆਂ ਦੋਵਾਂ ਲਈ ਮਾਰਨਗੇ ਜਦੋਂ ਇਹ ਟੀਮਾਂ ਖੇਡਣਗੀਆਂ। ਹੁਣ ਦੇਖ ਰਹਾ ਜੀ, ਆਪਾਂ ਅੱਗੇ ਹੋ ਕੇ ਰਿਸੀਵ ਕਰੀਏ ਔਰ ਰਿਸੀਵ ਕਰਕੇ ਲੈ ਕੇ ਆ ਰਹੇ ਸਾਡੇ ਚੰਦਪੁਰ ਦੇ ਮੁੰਡੇ।
ਹਾਂਜੀ, ਦੇਖਿਓ ਜਰਾ ਇੱਧਰ ਜੀ। ਠੀਕ ਹੈ ਜੀ, ਠੀਕ ਹੈ।
ਹਰਨੇਕ ਸਿੰਘ ਲਵਲੀ ਜਾਂ ਬਾਬਾ ਜੀ ਨੂੰ ਲੈ ਕੇ ਆਓ।